ਇੱਕੀ ਸਾਲ ਦੀ ਉਮਰ 'ਚ ਮੇਰੇ ਤੇ NSA ਲੱਗੀ। ਸਤਾਰਾਂ ਸਾਲ ਦਾ ਮੇਰਾ ਛੋਟਾ ਭਰਾ ਸੀ ਜਿਹਦੇ ਉੱਤੇ NSA ਲੱਗੀ। NSA ਕੱਟ ਕੇ ਛਿਆਸੀ ਦੇ ਵਿੱਚ ਵਾਪਸ ਆਇਆ, ਫਿਰ ਦੋ ਤਿੰਨ ਮਹੀਨੇ ਬਾਅਦ ਉਹਨੂੰ ਫੜ ਲਿਆ ਤੇ ਫਿਰ NSA ਲਾ ਕੇ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ, ਤਸ਼ੱਦਦ ਵੱਖਰਾ ਕੀਤਾ। ਸਾਢੇ ਸੱਤ ਸਾਲ ਉਹ ਕੱਟ ਗਿਆ। ਔਰ ਸਾਡਾ ਪਰਿਵਾਰ, ਸਾਡਾ ਪਰਿਵਾਰ ਤਾਂ ਕੁਛ ਵੀ ਨਹੀਂ। ਇੱਥੇ ਤੇ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਹੋ ਗਏ, ਪਰਿਵਾਰਾਂ ਦੇ ਪਰਿਵਾਰ ਲੇਖੇ ਲੱਗ ਗਏ ਆ, ਉਹਨਾਂ ਦੀ ਕੁਰਬਾਨੀ ਘੱਟ ਹੈ। ਅਸੀਂ ਤੇ ਫਿਰ ਅੱਜ ਜਿਉਂਦੇ ਫਿਰਦੇ ਹਾਂ। ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ, ਜਿਨ੍ਹਾਂ ਨੇ ਪੰਤਾਲੀ ਪੰਤਾਲੀ ਸਾਲ ਜ਼ਿੰਦਗੀ ਦੇ ਪੰਥ ਦੀ ਖਾਤਰ ਹੋਸ਼ ਸੰਭਾਲ ਕੇ ਤੋਂ ਲੈ ਕੇ ਕਦਮ ਪੁੱਟੇ, ਤੁਸੀਂ ਉਹਨਾਂ ਨੂੰ ਪੰਥਕ ਹੀ ਨਹੀਂ ਮੰਨਦੇ। ਮੇਰੀ ਘਰ ਵਾਲੀ ਨੂੰ ਪਰਸੋਂ ਕਿਸੇ ਪੱਤਰਕਾਰ ਨੇ ਸਵਾਲ ਕੀਤਾ, ਉਹ ਸੁਲਤਾਨਪੁਰ ਲੋਧੀ ਗਏ ਸੀ, ਪ੍ਰੋਗਰਾਮ ਸੀ, ਸਵਾਲ ਕੀਤਾ ਜੀ, ਕਹਿੰਦੇ ਜੀ ਵਲਟੋਹਾ ਸਾਹਿਬ ਪੰਥਕ ਨੇ? ਉਹਨਾਂ ਜਵਾਬ ਦਿੱਤਾ ਕਿ ਮੇਰੀ ਜਿੰਨੀ ਕੁ ਮੇਰੀ ਜ਼ਿੰਦਗੀ ਹੈ ਚਾਲੀ ਸਾਲ ਦੀ, ਉਹਦੇ ਬੰਦੇ ਨਾਲ ਗੁਜ਼ਰੀ ਹੈ, ਤੇ ਇਹ ਉਸ ਤੋਂ ਵੀ ਪਹਿਲਾਂ ਦਾ ਪੰਥਕ ਹੈ। ਕਹਿੰਦੀ ਮੈਂ ਜ਼ਿੰਦਗੀ 'ਚ ਕਦੇ ਉਹਨੂੰ ਇਹ ਨਹੀਂ ਵੇਖਿਆ ਕਿ ਕਦੀ ਉਹਨੇ ਪੰਥ ਦਾ ਮਸਲਾ ਹੋਵੇ, ਪੰਜਾਬ ਦਾ ਮਸਲਾ ਹੋਵੇ ਤੇ ਬੁਲੰਦ ਆਵਾਜ਼ 'ਚ ਉਹਨੇ ਗੱਲ ਨਾ ਕੀਤੀ ਹੋਵੇ ਤੇ ਹਰ ਥਾਂ ਤੇ ਡਟ ਕੇ ਉਹ ਪੰਥ ਦੇ ਨਾਲ ਖੜਦਾ ਹੈ। ਤੇ ਮੇਰਾ ਘਰ ਵਾਲਾ ਚਾਲੀ ਪੰਤਾਲੀ ਸਾਲ ਤੋਂ ਪੰਥਕ ਹੈ, ਕੋਈ ਛੇ ਮਹੀਨੇ ਦਾ ਜਾਂ ਸਾਲ ਤੋਂ ਪੰਥਕ ਨਹੀਂ ਬਣਿਆ। ਕਿਹਨੂੰ ਇਸ਼ਾਰਾ ਕੀਤਾ? ਮੇਰੀ ਧਰਮ ਪਤਨੀ ਨੇ, ਉਹ ਤੁਹਾਨੂੰ ਪਤਾ ਹੀ ਹੈ। ਇੱਥੇ ਸਾਲ ਸਾਲ ਵਾਲੇ ਪੰਥਕ ਬਣ ਗਏ ਹੈ, ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ, ਜਿਹੜੇ ਪੂਰਾ ਪੂਰਾ ਕਰਕੇ ਕੱਟੇ ਗਏ ਆ, ਭਾਵੇਂ ਠੀਕ ਹੈ ਜੀ ਜਿੰਦਾ ਆ, ਪਰ ਜਿਹੜੇ ਜਿਹੜੇ ਤਸ਼ੱਦਦਾਂ ਚੋਂ, ਜਿਹੜੀਆਂ ਜੇਲ੍ਹਾਂ ਚੋਂ, ਜਿਹੜੇ ਮਾਹੌਲ ਚੋਂ ਅਸੀਂ ਲੰਘ ਕੇ ਆਏ ਹਾਂ, ਕਦੀ ਕਿਸੇ ਕੋਈ ਸੋਚ ਸਕਦਾ ਸੀ? ਉੱਨੀ ਸੌ ਚੁਰਾਸੀ ਚ ਮੈਂ ਫੜਿਆ ਗਿਆ, ਮੇਰੇ ਤੇ NSA ਲੱਗੀ, ਮੇਰੇ ਸਾਥੀਆਂ ਤੇ ਲੱਗੀ।
ਹਾਂਜੀ।
ਸਾਢੇ ਸੱਤਾਂ ਸਾਲਾਂ ਬਾਅਦ ਮੈਂ ਰਿਹਾ ਹੋਇਆ, ਪੁਲਿਸ ਨੇ ਫੇਰ ਚੱਕ ਲਿਆ।
ਯਾਰ ਉਹ ਰੈਲੀ ਚੱਲਣ ਦੀ ਬੋਲਣ ਦੇ
ਜੇਲ੍ਹ ਥੋੜਾ ਸਮਾਂ ਬਾਹਰ ਰਿਹਾ ਤੇ ਦੋ ਮਹੀਨੇ ਬਾਅਦ ਫੇਰ ਚੱਕ ਲਿਆ ਤੇ ਫਿਰ NSA ਲਾ ਦਿੱਤਾ।
ਬਾਅਦ ਚ ਕਰਦੇ।
ਜ਼ਿੰਦਗੀ ਦੇ ਸਾਢੇ ਨੌ ਸਾਲ ਮੈਂ ਜੇਲ੍ਹ ਦੇ ਵਿੱਚ ਗੁਜ਼ਾਰੇ, ਸਾਢੇ ਨੌ ਸਾਲ। ਇੱਕੀ ਸਾਲ ਦੀ ਉਮਰ 'ਚ ਮੇਰੇ ਤੇ NSA ਲੱਗੀ। ਸਤਾਰਾਂ ਸਾਲ ਦਾ ਮੇਰਾ ਛੋਟਾ ਭਰਾ ਸੀ ਜਿਹਦੇ ਉੱਤੇ NSA ਲੱਗੀ। NSA ਕੱਟ ਕੇ ਛਿਆਸੀ ਦੇ ਵਿੱਚ ਵਾਪਸ ਆਇਆ, ਫਿਰ ਦੋ ਤਿੰਨ ਮਹੀਨੇ ਬਾਅਦ ਉਹਨੂੰ ਫੜ ਲਿਆ ਤੇ ਫਿਰ NSA ਲਾ ਕੇ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ, ਤਸ਼ੱਦਦ ਵੱਖਰਾ ਕੀਤਾ। ਸਾਢੇ ਸੱਤ ਸਾਲ ਉਹ ਕੱਟ ਗਿਆ। ਔਰ ਸਾਡਾ ਪਰਿਵਾਰ, ਸਾਡਾ ਪਰਿਵਾਰ ਤਾਂ ਕੁਛ ਵੀ ਨਹੀਂ। ਇੱਥੇ ਤੇ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਹੋ ਗਏ, ਪਰਿਵਾਰਾਂ ਦੇ ਪਰਿਵਾਰ ਲੇਖੇ ਲੱਗ ਗਏ ਆ, ਉਹਨਾਂ ਦੀ ਕੁਰਬਾਨੀ ਘੱਟ ਹੈ। ਅਸੀਂ ਤੇ ਫਿਰ ਅੱਜ ਜਿਉਂਦੇ ਫਿਰਦੇ ਹਾਂ।
ਪਰ ਮੈਂ ਦੱਸਦਾ ਤੁਹਾਨੂੰ ਕਿ ਅਸੀਂ ਕੀ ਝੱਲਿਆ। ਮੇਰੇ ਭਰਾਵਾਂ ਨੂੰ ਪੁਲਿਸ ਨੇ ਚੁੱਕਣਾ ਤੇ ਸਾਡੇ ਘਰ ਦੇ ਨੇੜੇ ਵਲਟੋਹੇ ਥਾਣਾ ਬਿਲਕੁਲ ਨੇੜੇ ਸੀ, ਵਿੱਚ ਕੋਈ ਵਸੋਂ ਨਹੀਂ ਸੀ ਹੈਗੀ ਉਦੋਂ, ਹੁਣ ਵਸੋਂ ਹੈਗੀ ਵਿੱਚ। ਤੇ ਮੇਰੇ ਭਰਾਵਾਂ ਦੀਆਂ ਚੀਕਾਂ ਮੇਰੀ ਮਾਂ ਨੇ ਤੇ ਮੇਰੇ ਬਾਪ ਨੇ ਸੁਣ ਲਈਆਂ। ਮੇਰਾ ਛੋਟਾ ਭਰਾ ਫੜਿਆ, ਅੰਤਾਂ ਦਾ ਤਸ਼ੱਦਦ ਹੋਇਆ ਤੇ ਮੇਰਾ ਪਰਿਵਾਰ ਸਾਰਾ ਉਹਦੀਆਂ ਚੀਕਾਂ ਸੁਣਦਾ ਰਿਹਾ। ਤੇ ਮੇਰਾ ਬਾਪ ਸਾਡੇ ਘਰ ਦੇ ਹਾਲਾਤ ਵੇਖ ਕੇ, ਮੇਰੇ ਬਾਰੇ ਸੋਚ ਸੋਚ ਕੇ, ਛੋਟੇ ਬਾਰੇ ਸੋਚ ਸੋਚ ਕੇ, ਪਰਿਵਾਰ ਤੇ ਹੁੰਦੇ ਤਸ਼ੱਦਦ ਨੂੰ ਦੇਖ ਦੇਖ ਕੇ ਕਮਲਾ ਹੋ ਗਿਆ, ਮੈਂਟਲੀ ਅਪਸੈਟ ਹੋ ਗਿਆ ਤੇ ਦੁਨੀਆ ਤੋਂ ਤੁਰ ਗਿਆ। ਤੇ ਉਹਦੀ ਮੌਤ ਦਾ ਮੈਨੂੰ ਛੇ ਮਹੀਨੇ ਬਾਅਦ ਪਤਾ ਲੱਗਾ ਸੀ। ਇਹ ਗੱਲਾਂ ਕਰਦੇ, ਇਹ ਗੱਲਾਂ ਕਰਦੇ। ਅਸੀਂ ਤੇ ਕਦੀ ਗੱਲ ਹੀ ਨਹੀਂ ਕੀਤੀ। ਦੋ ਹਜ਼ਾਰ ਸੱਤ ਨੂੰ ਮੈਂ ਇਲੈਕਸ਼ਨ ਲੜੀ, ਮੈਂ ਕਦੀ ਗੱਲ ਨਹੀਂ ਕੀਤੀ ਕਿ ਮੇਰੀ ਪੰਥ ਲਈ ਮੈਂ ਕੀ ਕੀਤਾ, ਮੈਂ ਕੋਈ ਅਹਿਸਾਨ ਕੀਤਾ, ਮੈਨੂੰ ਕੋਈ ਘਰੋਂ ਲੈ ਕੇ ਆਇਆ ਸੀ? ਆਪ ਪੰਥ ਦਾ ਗੱਡਾ ਫਸਿਆ ਹੈ, ਵਿਰਸਾ ਹੈ, ਤੇਰੇ ਤੋਂ ਬਿਨਾਂ ਨਿਕਲਦਾ ਨਹੀਂ ਗਿਆ, ਕਿਉਂਕਿ ਜਜ਼ਬਾਤੀ ਸੀ। ਕੌਮ ਦਾ, ਧਰਮ ਦਾ, ਪੰਥ ਦਾ, ਪੰਜਾਬ ਦਾ ਮਸਲਾ ਸੀਗਾ। ਘਰਾਂ ਚੋਂ ਨਿਕਲੇ, ਜੋ ਕਰ ਸਕਦੇ ਸੀ ਕੀਤਾ, ਝੱਲਿਆ। ਪਰ ਇਹ ਕੋਈ ਮੁੱਲ ਵੇਚਣ ਵਾਲੀ ਚੀਜ਼ ਨਹੀਂ ਗੀ, ਇਹ ਕੋਈ ਮਿਲ ਮੁੱਲ ਵੇਚਣ ਵਾਲੀ ਚੀਜ਼ ਨਹੀਂ ਗੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅੱਜ ਵੀ ਪੰਜਾਬ ਤੇ ਪੰਥ ਦੇ ਨਾਂ ਤੇ ਠੱਗੀ ਮਾਰਨ ਵਾਲਿਆਂ ਦੀ ਕਸਰ ਕੋਈ ਨਹੀਂ ਜੇ, ਠੱਗੀ ਮਾਰਨ ਵਾਲਿਆਂ ਦੀ ਕਸਰ ਕੋਈ ਨਹੀਂ ਜੇ। ਬਚ ਜਾਓ, ਪੰਜਾਬ ਨੂੰ ਬਚਾਈਏ। ਪੰਜਾਬ ਦੇ ਅੰਦਰ ਭਾਈ।